ਜਿੱਧਰ ਨੂੰ ਖਿਆਲ ਹੁੰਦਾ ਹੈ, ਮਨੁੱਖ ਦੀ ਆਤਮਾ ਉਧਰ ਨੂੰ ਜਾਂਦੀ ਏ। ਭਗਵਾਨ ਮਹਾਤਮਾ ਬੁੱਧ ਬੈਠੇ ਹੋਏ ਸਨ। ਕਿਸੇ ਨੇ ਆ ਕੇ ਰੇਸ਼ਮੀ ਲੋਈ ਭਗਵਾਨ ਮਹਾਤਮਾ ਬੁੱਧ ਨੂੰ ਮੱਥਾ ਟੇਕ ਦਿੱਤੀ। ਭਗਵਾਨ ਨੇ ਉਹ ਲੋਈ ਚੁੱਕ ਕੇ ਆਪਣੇ ਚੇਲੇ ਤ੍ਰਿਸ਼ਨ ਕੁਮਾਰ ਨੂੰ ਦੇ ਦਿੱਤੀ, ਭਾਈ ਤੂੰ ਲੈ ਜਾ, ਮੈਂ ਕੀ ਕਰਨੀ ਹੈ। ਉਹ ਬੜੀ ਕੀਮਤੀ ਰੇਸ਼ਮੀ ਲੋਈ ਸੀ। ਤ੍ਰਿਸ਼ਨ ਕੁਮਾਰ ਉਹ ਲੋਈ ਲੈ ਕੇ ਆਪਣੇ ਘਰ ਚਲਾ ਗਿਆ। ਜਿੱਥੇ ਸੌਂਦਾ ਸੀ ਮੰਜੀ ਤੇ ਉੱਪਰ ਇੱਕ ਕਿੱਲੀ ਸੀ, ਲੋਈ ਉੱਥੇ ਟੰਗ ਦਿੱਤੀ ਤੇ ਉਸ ਰੇਸ਼ਮੀ ਲੋਈ ਵਿੱਚ ਹੀ ਧਿਆਨ ਲੱਗ ਗਿਆ। ਪਰਮੇਸ਼ਰ ਦਾ ਨਾਮ ਜਿਹੜਾ ਸੀ ਛੁੱਟ ਗਿਆ, ਨਾਮ ਵਾਲੇ ਪਾਸਿਓਂ ਧਿਆਨ ਹਟ ਗਿਆ। ਮਨ ਦੇ ਵਿੱਚ ਸੋਚਣ ਲੱਗ ਪਿਆ ਕਿ ਜਦੋਂ ਸਵੇਰ ਹੋਵੇਗੀ, ਮੈਂ ਇਸ ਰੇਸ਼ਮੀ ਲੋਈ ਦੀ ਜਦੋਂ ਗਿਲਤੀ ਮਾਰਾਂਗਾ, ਦਰਬਾਰ ਦੇ ਵਿੱਚ ਜਾਵਾਂਗਾ, ਮੇਰੀ ਕਿੰਨੀ ਉਪਮਾ, ਮੇਰੀ ਕਿੰਨੀ ਸੋਭਾ ਹੋਵੇਗੀ। ਸਾਰੇ ਮੈਨੂੰ ਪੁੱਛਣਗੇ, ਇਹ ਰੇਸ਼ਮੀ ਲੋਈ ਬੜੀ ਵਧੀਆ, ਕਿੱਥੋਂ ਲੈ ਕੇ ਆਇਆ, ਕਿਹਨੇ ਤੈਨੂੰ ਦਿੱਤੀ ਹੈ? ਉਹ ਲੋਈ ਦੇ ਵਿੱਚ ਧਿਆਨ ਚਲੇ ਗਿਆ। ਕੋਈ ਕਾਰਨ ਇਸ ਤਰ੍ਹਾਂ ਦਾ ਬਣਿਆ, ਤ੍ਰਿਸ਼ਨ ਕੁਮਾਰ ਦੀ ਮੌਤ ਹੋ ਗਈ। ਦਿਨ ਚੜ੍ਹਿਆ, ਸਵੇਰ ਹੋਈ, ਭਗਵਾਨ ਮਹਾਤਮਾ ਬੁੱਧ ਨੇ ਤ੍ਰਿਸ਼ਨ ਕੁਮਾਰ ਦਾ ਸੰਸਕਾਰ ਕੀਤਾ। ਜਦੋਂ ਇਹਦਾ ਭੋਗ ਪਿਆ ਤੇ ਭਗਵਾਨ ਆਪਣੇ ਚੇਲਿਆਂ ਨੂੰ ਆਖਣ ਲੱਗੇ ਕਿ ਤ੍ਰਿਸ਼ਨ ਕੁਮਾਰ ਦਾ ਸਮਾਨ ਜਿਹੜਾ ਘਰ ਦੇ ਵਿੱਚ ਪਿਆ ਹੈ ਨਾ, ਉਹ ਬਾਹਰ ਕੱਢ ਕੇ ਆਪਾਂ ਕਿਤੇ ਧਾਰਮਿਕ ਧਾਰਮਿਕ ਸਥਾਨ ਤੇ ਕਿਤੇ ਆਪਾਂ ਗਰੀਬਾਂ ਨੂੰ ਦਾਨ ਦੇ ਦਈਏ। ਭਗਵਾਨ ਚੱਲ ਕੇ ਆਏ, ਤ੍ਰਿਸ਼ਨ ਕੁਮਾਰ ਦਾ ਸਾਰਾ ਸਮਾਨ ਜਿਹੜਾ ਸੀ ਬਾਹਰ ਕੱਢਿਆ, ਬਾਹਰ ਕੱਢ ਕੇ ਰੱਖਿਆ। ਉਹ ਕਿੱਲੀ ਦੇ ਨਾਲ ਜਿਹੜੀ ਲੋਈ ਟੰਗੀ ਹੋਈ ਸੀ, ਭਗਵਾਨ ਮਹਾਤਮਾ ਬੁੱਧ ਦੇ ਚੇਲੇ ਜਦੋਂ ਉਹ ਲੋਈ ਲਾਹੁਣ ਲੱਗੇ ਨਾ, ਉਹਦੇ ਵਿੱਚੋਂ ਆਵਾਜ਼ਾਂ ਆਉਣ। ਆਖਣ ਲੱਗਾ, ਉਹਦੇ ਵਿੱਚੋਂ ਆਵਾਜ਼ਾਂ ਆਉਂਦੀਆਂ ਨੇ, ਇਹ ਲੋਈ ਮੇਰੀ, ਇਹਨੂੰ ਨਾ ਕੋਈ ਛੇੜੇ, ਲੋਈ ਮੇਰੀ ਏ। ਚੇਲਿਆਂ ਨੇ ਭਗਵਾਨ ਮਹਾਤਮਾ ਬੁੱਧ ਨੂੰ ਬੇਨਤੀ ਕੀਤੀ, ਮਹਾਰਾਜ ਲੋਈ ਦੇ ਵਿੱਚੋਂ ਤੇ ਆਵਾਜ਼ਾਂ ਆਉਂਦੀਆਂ ਪਈਆਂ ਨੇ। ਭਗਵਾਨ ਆਏ, ਲੋਈ ਨੂੰ ਲਾਹ ਕੇ ਤੇ ਉਸ ਰੇਸ਼ਮੀ ਲੋਈ ਨੂੰ ਜਦੋਂ ਝਾੜਿਆ ਤੇ ਉਹਦੇ ਵਿੱਚੋਂ ਕਾਲਾ ਜਿਹਾ ਕੀੜਾ ਜਿਹੜਾ ਕੱਪੜਿਆਂ ਦੇ ਵਿੱਚ ਹੁੰਦਾ ਹੈ, ਕੱਪੜਿਆਂ ਨੂੰ ਟੁੱਕ ਦਿੰਦਾ, ਕੱਪੜੇ ਖਾ ਵੀ ਜਾਂਦਾ, ਉਹ ਕੀੜਾ ਉਹਦੇ ਵਿੱਚੋਂ ਡਿੱਗਿਆ। ਉਹਦੇ ਵਿੱਚੋਂ ਆਵਾਜ਼ਾਂ ਆਉਣ, ਇਹ ਲੋਈ ਮੇਰੀ ਏ, ਇਹਨੂੰ ਨਾ ਕੋਈ ਛੇੜੇ, ਇਹ ਮੈਨੂੰ ਦੇ ਦਿਓ। ਭਗਵਾਨ ਮਹਾਤਮਾ ਬੁੱਧ ਨੇ ਅੰਤਰ ਧਿਆਨ ਹੋ ਕੇ ਵੇਖਿਆ, ਆਖਰ ਮੈਂ ਵੇਖਾਂ ਤੇ ਸਹੀ ਇਹਦੇ ਵਿੱਚ ਹੈ ਕੀ। ਜਦੋਂ ਅੰਤਰ ਧਿਆਨ ਹੋਏ, ਆਖਣ ਲੱਗੇ, ਓਹੋ, ਇਹ ਤੇ ਤ੍ਰਿਸ਼ਨ ਕੁਮਾਰ ਏ। ਪੁੱਛਿਆ, ਤ੍ਰਿਸ਼ਨ ਕੁਮਾਰ, ਤੇਰੀ ਆਤਮਾ ਇਸ ਕੀੜੇ ਦੇ ਵਿੱਚ ਕਿੱਦਾਂ ਆ ਗਈ? ਆਖਣ ਲੱਗਾ, ਮਹਾਰਾਜ, ਅੰਦਰੋਂ ਆਵਾਜ਼ ਆਈ, ਬੇਨਤੀ ਕਰਦਾ ਹੈ ਮਹਾਰਾਜ, ਮਰਨ ਵੇਲੇ ਮੇਰਾ ਧਿਆਨ ਇਸ ਲੋਈ ਦੇ ਵਿੱਚ ਚਲਾ ਗਿਆ ਸੀ, ਮੇਰਾ ਧਿਆਨ ਨਾਮ ਸਿਮਰਨ ਵਾਲੇ ਪਾਸਿਓਂ ਉਧਰੋਂ ਖਿਆਲ ਟੁੱਟ ਗਿਆ ਸੀ, ਖਿਆਲ ਧਿਆਨ ਜਿਹੜਾ ਸੀ ਲੋਈ ਦੇ ਵਿੱਚ ਸੀ, ਇਸ ਕਰਕੇ ਮੈਨੂੰ ਇਹ ਕੀੜੇ ਦਾ ਜਨਮ ਮਿਲਿਆ। ਕਿਰਪਾ ਕਰੋ ਇਹ ਲੋਈ ਕਿਸੇ ਨੂੰ ਦਾਨ ਦੇ ਦਿਓ, ਮੇਰਾ ਮੋਹ ਇਹਦੇ ਤੋਂ ਛੁੱਟੇ ਤੇ ਮੇਰੀ ਖਲਾਸੀ ਹੋਵੇ। ਜਿੱਥੇ ਅਖੀਰਲੇ ਵੇਲੇ ਪਿਆਰ ਹੋਵੇਗਾ, ਪ੍ਰੇਮ ਹੋਵੇਗਾ, ਮਨੁੱਖ ਦੀ ਆਤਮਾ ਉੱਥੇ ਜਾਵੇਗੀ।